ਅੱਜ ਦੀ ਗੱਲਬਾਤ ਨਾ ਇੱਕ ਬੜੇ ਹੀ ਜਾਣੇ ਪਛਾਣੇ ਦ੍ਰਿਸ਼ ਤੋਂ ਸ਼ੁਰੂ ਕਰਦੇ ਹਾਂ। ਸੋਚ ਕੇ ਦੇਖੋ, ਪੋਹ ਮਾਘ ਦੀ ਕੜਾਕੇ ਦੀ ਠੰਡ, ਪਿੰਡ ਦੀ ਕੋਈ ਪੁਰਾਣੀ ਹਵੇਲੀ ਤੇ ਉੱਥੇ ਸ਼ਹਿਰ ਤੋਂ ਆਇਆ ਇੱਕ ਨੌਜਵਾਨ ਗਗਨ ਰਜਾਈ 'ਚ ਬੈਠਾ ਵੀ ਕੰਬ ਰਿਹਾ।
ਹਾਂ, ਮੈਂ ਕਲਪਨਾ ਕਰ ਸਕਦੀ ਹਾਂ। ਤਿੰਨ ਤਿੰਨ ਕੰਬਲ ਲੈ ਕੇ ਵੀ ਹੱਥ ਪੈਰ ਸੁੰਨ ਹੋਏ ਪਏ।
ਬਿਲਕੁਲ, ਨੱਕ ਵਗ ਰਿਹਾ, ਅੱਖਾਂ ਲਾਲ ਨੇ, ਜਿਵੇਂ ਪਤਾ ਨਹੀਂ ਕਿੰਨਾ ਬਿਮਾਰ ਹੋਵੇ।
ਤੇ ਫਿਰ ਉਸੇ ਵਿਹੜੇ ਦੇ ਦੂਜੇ ਪਾਸੇ ਉਸਦੀ ਬੇਬੇ ਬੈਠੀ ਹੈ, ਬਿਨਾਂ ਕਿਸੇ ਮੋਟੇ ਸਵੈਟਰ ਦੇ, ਬਸ ਇੱਕ ਸ਼ਾਲ ਲੈ ਕੇ ਆਰਾਮ ਨਾਲ ਉੱਨ ਬੁਣ ਰਹੀ ਹੈ।
ਹਾਂ, ਤੇ ਚਿਹਰੇ ਤੇ ਇੱਕ ਅਜਿਹੀ ਸ਼ਾਂਤੀ ਹੈ ਜਿਵੇਂ ਬਾਹਰ ਦੇ ਮੌਸਮ ਦਾ ਉਹਨਾਂ ਤੇ ਕੋਈ ਅਸਰ ਹੀ ਨਾ ਹੋਵੇ।
ਉਹਨਾਂ ਦੇ ਚਿਹਰੇ ਦੀਆਂ ਝੁਰੜੀਆਂ 'ਚ ਸਦੀਆਂ ਦਾ ਤਜਰਬਾ ਝਲਕਦਾ।
ਤੇ ਫਿਰ ਗਗਨ ਖਿੱਝ ਤੇ ਬੋਲਦਾ ਹੈ, ਬੇਬੇ ਇੱਥੇ ਤਾਂ ਹੱਡ ਗੜਦੇ ਨੇ, ਸ਼ਹਿਰ 'ਚ ਤਾਂ ਸਾਡੇ ਕੋਲ ਹੀਟਰ ਹੁੰਦੇ ਨੇ, ਇੱਥੇ ਤਾਂ ਜਾਨ ਨਿਕਲ ਜਾਂਦੀ ਹੈ।
ਅੱਛਾ।
ਤਾਂ ਬੇਬੇ ਬੁਣਨਾ ਰੋਕਦੀ ਹੈ, ਉਹਦੇ ਵੱਲ ਦੇਖਦੀ ਹੈ ਤੇ ਮੁਸਕਰਾ ਕੇ ਇੱਕ ਬਹੁਤ ਡੂੰਘੀ ਗੱਲ ਕਹਿੰਦੀ ਹੈ।
ਕੀ ਕਹਿੰਦੀ ਹੈ?
ਉਹ ਕਹਿੰਦੀ ਹੈ, ਵੇ ਪੁੱਤ, ਪਾਲਾ ਬਾਹਰੋਂ ਨਹੀਂ ਅੰਦਰੋਂ ਲੱਗਦਾ।
ਵਾਹ, ਪਾਲਾ ਅੰਦਰੋਂ ਲੱਗਦਾ। ਇਹੀ ਉਹ ਵਾਕ ਹੈ ਜਿੱਥੇ ਸਾਰੀ ਗੱਲ ਦਾ ਨਿਚੋੜ ਹੈ। ਇਹ ਸਿਰਫ ਇੱਕ ਕਹਾਣੀ ਨਹੀਂ ਹੈ, ਇਹ ਤਾਂ ਪੂਰਾ ਇੱਕ ਜੀਵਨ ਦਰਸ਼ਨ ਹੋ ਗਿਆ।
ਹਾਂ, ਕਿ ਅਸਲੀ ਨਿੱਘ ਬਾਹਰੀ ਚੀਜ਼ਾਂ, ਮਤਲਬ ਹੀਟਰਾਂ ਜਾਂ ਮੋਟੇ ਕੱਪੜਿਆਂ ਤੋਂ ਨਹੀਂ ਆਉਂਦਾ,
ਸਗੋਂ ਸਰੀਰ ਦੀ ਆਪਣੀ ਅੰਦਰੂਨੀ ਤਾਕਤ ਤੋਂ ਆਉਂਦਾ ਹੈ। ਅੱਜ ਆਪਾਂ ਐਸੇ ਸਿਆਣਪ ਦੀਆਂ ਪਰਤਾਂ ਖੋਲ੍ਹਣ ਦੀ ਕੋਸ਼ਿਸ਼ ਕਰਾਂਗੇ।
ਬਿਲਕੁਲ। ਤੇ ਬੇਬੇ ਗੱਲ ਨੂੰ ਅੱਗੇ ਵਧਾਉਂਦੀ ਹੈ, ਉਹ ਗਗਨ ਨੂੰ ਕਹਿੰਦੀ ਹੈ ਕਿ ਇਸ ਠੰਡ ਨਾਲ ਲੜਨ ਲਈ ਨਾ ਉਸ ਦੀ ਰਸੋਈ ਵਿੱਚ ਗੁਪਤ ਸਿਪਾਹੀ ਮੌਜੂਦ ਨੇ।
ਰਸੋਈ ਦੇ ਗੁਪਤ ਸਿਪਾਹੀ, ਇਹ ਤਾਂ ਬਹੁਤ ਦਿਲਚਸਪ ਸ਼ਬਦ ਨੇ।
ਹੈ ਨਾ? ਮਤਲਬ ਇਹ ਸਿਰਫ ਖਾਣ ਪੀਣ ਦੀਆਂ ਚੀਜ਼ਾਂ ਨਹੀਂ, ਇਹ ਤਾਂ ਇੱਕ ਫੌਜ ਵਾਂਗ ਨੇ।
ਇਹ ਤੁਲਨਾ ਬਹੁਤ ਵਧੀਆ ਹੈ ਕਿਉਂਕਿ ਇਹ ਭੋਜਨ ਬਾਰੇ ਪੁਰਾਣੀ ਸੋਚ ਨੂੰ ਦਰਸਾਉਂਦੀ ਹੈ। ਦੇਖੋ, ਅੱਜਕੱਲ੍ਹ ਆਪਾਂ ਭੋਜਨ ਨੂੰ ਕੈਲਰੀ, ਪ੍ਰੋਟੀਨ, ਕਾਰਬਸ ਇਹਨਾਂ ਚੀਜ਼ਾਂ 'ਚ ਨਾਪਦੇ ਹਾਂ।
ਹਾਂ, ਬਸ ਇਹੀ ਚੱਲਦਾ ਹੈ।
ਪਰ ਪਹਿਲਾਂ ਭੋਜਨ ਨੂੰ ਇੱਕ ਜਿਉਂਦੀ ਜਾਗਦੀ ਸ਼ਕਤੀ ਮੰਨਿਆ ਜਾਂਦਾ ਸੀ। ਹਰ ਚੀਜ਼ ਦੀ, ਮਤਲਬ ਹਰ ਸਮੱਗਰੀ ਦੀ ਆਪਣੀ ਇੱਕ ਖਾਸੀਅਤ ਸੀ, ਇੱਕ ਜ਼ਿੰਮੇਵਾਰੀ ਸੀ।
ਜਿਵੇਂ ਫੌਜ 'ਚ ਹਰ ਸਿਪਾਹੀ ਦਾ ਆਪਣਾ ਕੰਮ ਹੁੰਦਾ।
ਬਿਲਕੁਲ, ਜਿਵੇਂ ਕੋਈ ਸਿਪਾਹੀ ਸਰਹੱਦ ਦੀ ਰਾਖੀ ਕਰਦਾ, ਕੋਈ ਹਮਲੇ ਨੂੰ ਰੋਕਦਾ, ਠੀਕ ਉਸੇ ਤਰ੍ਹਾਂ ਰਸੋਈ ਦੀ ਹਰ ਚੀਜ਼ ਮੌਸਮ ਦੇ ਹਮਲੇ ਤੋਂ ਸਰੀਰ ਦੀ ਰੱਖਿਆ ਕਰਦੀ ਸੀ।
ਤਾਂ ਫਿਰ ਚਲੋ ਇਸ ਫੌਜ ਦੇ ਕੁਝ ਖਾਸ ਸਿਪਾਹੀਆਂ ਨੂੰ ਮਿਲਦੇ ਹਾਂ। ਬੇਬੇ ਸਭ ਤੋਂ ਪਹਿਲਾਂ ਕਿਸ ਦਾ ਜ਼ਿਕਰ ਕਰਦੀ ਹੈ? ਉਹ ਹੈ ਅਲਸੀ ਦੀ ਪਿੰਨੀ।
ਅੱਛਾ,
ਤੇ ਉਹਨਾਂ ਲਈ ਇਹ ਸਿਰਫ ਪਿੰਨੀ ਨਹੀਂ, ਇਹ ਤਾਂ ਮਿੱਟੀ ਦੀ ਤਾਕਤ ਹੈ।
ਮਿੱਟੀ ਦੀ ਤਾਕਤ, ਵਾਹ! ਤੇ ਉਹ ਅੱਗੇ ਇਹ ਵੀ ਕਹਿੰਦੀ ਹੈ ਕਿ ਅੱਜਕੱਲ੍ਹ ਦੇ ਡਾਕਟਰ ਇਸ ਨੂੰ Omega 3 ਕਹਿੰਦੇ ਨੇ।
ਹਾਂ, ਤੇ ਮਹਿੰਗੀਆਂ ਗੋਲੀਆਂ ਵੇਚਦੇ ਨੇ।
ਪਰ ਸਾਡੇ ਲਈ ਬੇਬੇ ਕਹਿੰਦੀ ਇਹ ਹਮੇਸ਼ਾ ਤੋਂ ਜੋੜਾਂ ਦੇ ਦਰਦ ਦੀ ਕਾਲ ਰਹੀ ਹੈ।
ਉਸਨੇ ਗਗਨ ਨੂੰ ਸਮਝਾਇਆ ਕਿ ਇਹ ਪਿੰਨੀ ਸਰੀਰ ਦੇ ਅੰਦਰ ਇੱਕ ਅੱਗ ਬਾਲਦੀ ਹੈ ਜਿਹੜੀ ਹੱਡ ਗੋਡਿਆਂ ਨੂੰ ਫੌਲਾਦ ਬਣਾ ਦਿੰਦੀ ਹੈ।
ਸਰੀਰ ਅੰਦਰ ਅੱਗ ਬਾਲਣਾ, ਇਹ ਸੁਣਨ ਨੂੰ ਬੜਾ ਕਾਵਿਕ ਜਿਹਾ ਲੱਗਦਾ ਹੈ, ਪਰ ਇਸ ਪਿੱਛੇ ਕੋਈ ਸਾਇੰਸ ਵੀ ਹੈ?
ਇਹੀ ਤਾਂ ਸਵਾਲ ਹੈ।
ਬਿਲਕੁਲ ਹੈ। ਇੱਥੇ ਹੀ ਤਾਂ ਪੁਰਾਣੀ ਸਿਆਣਪ ਤੇ ਅੱਜ ਦੀ ਸਾਇੰਸ ਹੱਥ ਮਿਲਾਉਂਦੇ ਨੇ। ਦੇਖੋ, ਅੱਗ ਬਾਲਣ ਦਾ ਸਿੱਧਾ ਸਿੱਧਾ ਮਤਲਬ ਹੈ ਸਰੀਰ ਦੇ ਮੈਟਾਬੋਲਿਜ਼ਮ ਨੂੰ ਤੇਜ਼ ਕਰਨਾ।
ਅੱਛਾ, ਮੈਟਾਬੋਲਿਜ਼ਮ।
ਹਾਂ, ਉਹ ਪ੍ਰਕਿਰਿਆ ਜਿਸ ਨਾਲ ਸਾਡਾ ਸਰੀਰ ਖਾਣੇ ਨੂੰ ਊਰਜਾ, ਮਤਲਬ ਤਾਕਤ ਵਿੱਚ ਬਦਲਦਾ ਹੈ। ਜਦੋਂ ਇਹ ਪ੍ਰਕਿਰਿਆ ਤੇਜ਼ ਹੁੰਦੀ ਹੈ ਤਾਂ ਸਰੀਰ ਅੰਦਰੋਂ ਗਰਮੀ ਪੈਦਾ ਕਰਦਾ ਹੈ।
ਮਤਲਬ ਸਾਡਾ ਆਪਣਾ ਕੁਦਰਤੀ ਹੀਟਰ।
ਬਿਲਕੁਲ, ਤੇ ਅਲਸੀ ਆਪਣੇ ਗੁਣਾਂ ਕਰਕੇ ਇਸ ਹੀਟਰ ਨੂੰ ਚਾਲੂ ਕਰ ਦਿੰਦੀ ਹੈ।
ਤਾਂ ਇਹ ਇੱਕ ਤਰ੍ਹਾਂ ਨਾਲ ਸਰੀਰ ਦੀ ਅੰਦਰੂਨੀ ਅੱਗ ਨੂੰ ਬਲਦਾ ਰੱਖਦੀ ਹੈ, ਪਰ ਉਸ ਅੱਗ ਨੂੰ ਬਲਦੇ ਰੱਖਣ ਲਈ ਬਾਲਣ ਵੀ ਤਾਂ ਚਾਹੀਦਾ ਨਾ?
ਸਹੀ ਫੜਿਆ, ਬਾਲਣ ਤਾਂ ਬਹੁਤ ਜ਼ਰੂਰੀ ਹੈ।
ਖਾਸ ਕਰਕੇ ਮਾਸਪੇਸ਼ੀਆਂ ਲਈ। ਸ਼ਾਇਦ ਇਸੇ ਕਰਕੇ ਬੇਬੇ ਦਾ ਦੂਜਾ ਨੁਸਖਾ ਹੈ ਇਸ ਨਾਲ ਜੁੜਿਆ ਹੋਇਆ ਹੈ।
ਤੁਸੀਂ ਬਿਲਕੁਲ ਸਹੀ ਸੋਚ ਰਹੇ ਹੋ। ਜੇ ਅਲਸੀ ਦੀ ਪਿੰਨੀ ਅੱਗ ਬਾਲਣ ਵਾਲੇ ਕਹਿ ਲਓ ਇੱਕ ਚਿੰਗਾਰੀ ਹੈ, ਤਾਂ ਖੋਵਾ ਪੰਜੀਰੀ ਉਸ ਅੱਗ ਨੂੰ ਭੜਕਾਉਣ ਵਾਲਾ ਬਾਲਣ ਹੈ।
ਤਾਂ ਫਿਰ ਬਾਲਣ ਕੀ ਹੋਇਆ? ਹਾਂ, ਦੂਜਾ ਨੁਸਖਾ ਖੋਆ ਪੰਜੀਰੀ। ਇਸ ਨੂੰ ਨਾਮ ਵੀ ਬੜਾ ਖੂਬਸੂਰਤ ਦਿੱਤਾ ਗਿਆ ਹੈ, ਮੁਹੱਬਤ ਤੇ ਮਰਦਾਨਗੀ ਦਾ ਸੁਮੇਲ। ਕਿਹਾ ਗਿਆ ਕਿ ਇਹ ਸਿਰਫ ਮਗਜ਼ ਤੇ ਘਿਓ ਨਹੀਂ, ਸਗੋਂ ਰੂਹ ਦੀ ਮਿਠਾਸ ਹੈ ਜਿਹੜੀ ਸਰੀਰ ਦੇ ਖਾਲੀਪਣ ਨੂੰ ਭਰਦੀ ਹੈ।
ਪਰ ਇੱਥੇ ਇੱਕ ਸਵਾਲ ਬਣਦਾ ਹੈ, ਮਰਦਾਨਗੀ ਸ਼ਬਦ ਦਾ ਕੀ ਮਤਲਬ ਹੈ? ਕੀ ਇਹ ਸਿਰਫ ਮਰਦਾਂ ਲਈ ਹੈ?
ਹਾਂ, ਇਹ ਇੱਕ ਬਹੁਤ ਵਧੀਆ ਸਵਾਲ ਹੈ।
ਨਹੀਂ, ਬਿਲਕੁਲ ਨਹੀਂ। ਇੱਥੇ ਮਰਦਾਨਗੀ ਸ਼ਬਦ ਦਾ ਅਰਥ ਬਹੁਤ ਡੂੰਘਾ ਹੈ। ਪੁਰਾਣੀ ਸੋਚ ਵਿੱਚ ਨਾ ਇਸ ਦਾ ਮਤਲਬ ਸਿਰਫ ਮਰਦਾਂ ਵਾਲੀ ਤਾਕਤ ਨਹੀਂ।
ਤਾਂ ਫਿਰ ਕੀ ਹੈ?
ਇਹ ਸ਼ਬਦ ਸੰਸਕ੍ਰਿਤ ਦੇ ਵੀਰੇ ਤੋਂ ਆਂਦਾ ਹੈ, ਜਿਸ ਦਾ ਮਤਲਬ ਹੈ ਜੀਵਨ ਸ਼ਕਤੀ, ਵਾਈਟੈਲਿਟੀ ਜਾਂ ਕਹਿ ਲਓ ਸਰੀਰ ਦੀ ਮੁੱਢਲੀ ਤਾਕਤ। ਕਿਉਂਕਿ ਪੰਜੀਰੀ 'ਚ ਘਿਓ, ਮੇਵੇ, ਗੂੰਦ, ਆਟਾ ਸਭ ਕੁਝ ਹੁੰਦਾ ਹੈ। ਇਹ ਮਾਸਪੇਸ਼ੀਆਂ ਨੂੰ ਮਜ਼ਬੂਤ ਕਰਦੀ ਹੈ ਤੇ ਬਹੁਤ ਊਰਜਾ ਦਿੰਦੀ ਹੈ। ਇਸ ਲਈ ਇਸ ਨੂੰ ਸਰੀਰ ਦੀ ਉਸ ਮੁੱਢਲੀ ਜੀਵਨ ਸ਼ਕਤੀ ਨੂੰ ਵਾਪਸ ਲਿਆਉਣ ਵਾਲਾ ਮੰਨਿਆ ਜਾਂਦਾ ਸੀ।
ਚਾਹੇ ਉਹ ਮਰਦ ਹੋਵੇ ਜਾਂ ਔਰਤ।
ਹਾਂਜੀ, ਦੋਵਾਂ ਲਈ।
ਪਰ ਇੱਕ ਮਿੰਟ ਰੁਕੋ, ਜੇ ਅੱਜ ਦੇ ਜ਼ਮਾਨੇ 'ਚ ਕੋਈ ਡਾਈਟੀਸ਼ੀਅਨ ਪੰਜੀਰੀ 'ਚ ਘਿਓ ਤੇ ਮੇਵਿਆਂ ਦੀ ਮਾਤਰਾ ਦੇਖੇਗਾ, ਉਹਦਾ
ਉਹ ਤਾਂ ਸਿੱਧਾ ਇਸ ਨੂੰ ਅਨਹੈਲਦੀ ਕਹਿ ਕੇ ਰੱਦ ਕਰ ਦੇਵੇਗਾ।
ਹਾਂ, ਬਿਲਕੁਲ। ਤਾਂ ਫਿਰ ਇਸ ਪੁਰਾਣੀ ਸਿਆਣਪ ਤੇ ਅੱਜ ਦੀ ਖੁਰਾਕੀ ਸਲਾਹ ਦੇ ਟਕਰਾਅ ਨੂੰ ਕਿਵੇਂ ਸਮਝੀਏ?
ਦੇਖੋ, ਇਹ ਟਕਰਾਵ ਸਿਰਫ ਉਦੋਂ ਲੱਗਦਾ ਜਦੋਂ ਅਸੀਂ ਚੀਜ਼ਾਂ ਨੂੰ ਉਹਨਾਂ ਦੇ ਸੰਦਰਭ ਤੋਂ ਬਾਹਰ ਦੇਖਦੇ ਹਾਂ।
ਸੰਦਰਭ ਤੋਂ ਬਾਹਰ? ਮਤਲਬ?
ਮਤਲਬ ਸੋਚੋ ਕਿ ਇਹ ਖੁਰਾਕ ਕਿਸ ਸਮੇਂ ਲਈ ਬਣੀ ਸੀ। ਉਸ ਸਮੇਂ ਲਈ ਜਦੋਂ ਲੋਕ ਸਾਰਾ ਸਾਰਾ ਦਿਨ ਖੇਤਾਂ 'ਚ ਸਖਤ ਮਿਹਨਤ ਕਰਦੇ ਸੀ।
ਹਾਂ, ਜਦੋਂ ਸਰੀਰਕ ਕੰਮ ਬਹੁਤ ਜ਼ਿਆਦਾ ਸੀ।
ਤੇ ਘਰਾਂ 'ਚ ਕੋਈ ਸੈਂਟਰਲ ਹੀਟਿੰਗ ਨਹੀਂ ਹੁੰਦੀ ਸੀ। ਸਰੀਰ ਨੂੰ ਠੰਡ ਨਾਲ ਲੜਨ ਲਈ ਤੇ ਕੰਮ ਕਰਨ ਲਈ ਬਹੁਤ ਜ਼ਿਆਦਾ ਕੈਲੋਰੀਜ਼ ਚਾਹੀਦੀਆਂ ਸੀ।
ਅੱਛਾ, ਸਮਝ ਗਿਆ। ਅੱਜ ਜੇ ਕੋਈ ਸਾਰਾ ਦਿਨ ਕੁਰਸੀ ਤੇ ਬੈਠ ਕੇ ਕੰਮ ਕਰਦਾ
ਤੇ ਫਿਰ ਪੰਜੀਰੀ ਦਾ ਕਟੋਰਾ ਖਾ ਲਵੇ, ਤਾਂ ਯਕੀਨਨ ਉਹ ਅਨਹੈਲਦੀ ਹੋਵੇਗੀ।
ਮਤਲਬ ਹਥਿਆਰ ਸਹੀ ਦੁਸ਼ਮਣ ਲਈ ਬਣਿਆ ਤੇ ਦੁਸ਼ਮਣ ਹੈ ਠੰਡ ਤੇ ਸਰੀਰਕ ਮਿਹਨਤ।
ਬਿਲਕੁਲ। ਸਮੱਸਿਆ ਪੰਜੀਰੀ 'ਚ ਨਹੀਂ, ਸਾਡੀ ਬਦਲੀ ਹੋਈ ਜੀਵਨ ਸ਼ੈਲੀ 'ਚ ਹੈ।
ਤੁਸੀਂ ਸਰੀਰ ਦੇ ਖਾਲੀਪਣ ਦੀ ਗੱਲ ਵੀ ਕੀਤੀ ਸੀ, ਉਸ ਦਾ ਕੀ ਮਤਲਬ ਹੈ?
ਹਾਂ, ਉਹਦੇ ਦੋ ਪਹਿਲੂ ਨੇ। ਪਹਿਲਾ ਤਾਂ ਸਿੱਧਾ ਜਿਹਾ ਹੈ, ਪੋਸ਼ਣ ਦਾ ਖਾਲੀਪਣ। ਸਰਦੀਆਂ 'ਚ ਸਰੀਰ ਨੂੰ ਵੱਧ ਊਰਜਾ ਚਾਹੀਦੀ ਹੈ।
ਤੇ ਪੰਜੀਰੀ ਉਸ ਊਰਜਾ ਦੀ ਕਮੀ ਨੂੰ ਪੂਰਾ ਕਰਦੀ ਹੈ।
ਹਾਂ, ਪਰ ਦੂਜਾ ਪਹਿਲੂ ਜ਼ਿਆਦਾ ਦਿਲਚਸਪ ਹੈ। ਉਹ ਹੈ ਭਾਵਨਾਤਮਕ ਖਾਲੀਪਣ।
ਭਾਵਨਾਤਮਕ?
ਹਾਂ, ਜਦੋਂ ਬੇਬੇ ਘੰਟਿਆਂ ਬੱਧੀ ਮਿਹਨਤ ਕਰਕੇ ਪਿਆਰ ਨਾਲ ਪੰਜੀਰੀ ਬਣਾਉਂਦੀ ਹੈ, ਤਾਂ ਉਹਦੇ 'ਚ ਸਿਰਫ ਸਮੱਗਰੀ ਨਹੀਂ ਹੁੰਦੀ, ਉਹਦੀਆਂ ਸ਼ੁਭ ਕਾਮਨਾਵਾਂ ਵੀ ਹੁੰਦੀਆਂ ਨੇ।
ਸਹੀ ਗੱਲ ਹੈ।
ਉਹ ਭੋਜਨ ਖਾਣਾ ਸਿਰਫ ਪੇਟ ਨਹੀਂ ਭਰਦਾ, ਉਹ ਰੂਹ ਨੂੰ ਇੱਕ ਨਿੱਘ ਦਿੰਦਾ, ਇੱਕ ਤਸੱਲੀ ਤੇ ਸੁਰੱਖਿਆ ਦਾ ਅਹਿਸਾਸ ਦਿੰਦਾ।
ਇਹ ਤਾਂ ਸਿਰਫ ਪੰਜਾਬ ਦੀ ਗੱਲ ਨਹੀਂ ਲੱਗਦੀ, ਮੈਨੂੰ ਲੱਗਦਾ ਦੁਨੀਆ ਭਰ 'ਚ ਇੱਦਾਂ ਹੀ ਹੁੰਦਾ ਹੋਣਾ।
ਹੁੰਦਾ ਹੈ। ਦੁਨੀਆ ਦੇ ਹਰ ਸੱਭਿਆਚਾਰ 'ਚ ਤਿਉਹਾਰ ਵਾਲੇ ਭੋਜਨ ਅਕਸਰ ਊਰਜਾ ਨਾਲ ਭਰਪੂਰ ਹੁੰਦੇ ਨੇ।
ਜਿਵੇਂ?
ਸੋਚੋ ਯੂਰਪ ਦੇ ਕ੍ਰਿਸਮਸ ਕੇਕ ਬਾਰੇ ਜਾਂ ਈਦ ਦੀਆਂ ਸੇਵੀਆਂ। ਇਹ ਸਭ ਇਸੇ ਗੱਲ ਦਾ ਸਬੂਤ ਹੈ ਕਿ ਔਖੇ ਸਮਿਆਂ 'ਚ ਸਰੀਰ ਤੇ ਰੂਹ ਦੋਵਾਂ ਨੂੰ ਤਾਕਤ ਦੀ ਲੋੜ ਹੁੰਦੀ ਹੈ।
ਤਾਂ ਪੰਜੀਰੀ ਉਸੇ ਵਿਸ਼ਵ ਵਿਆਪੀ ਸਿਆਣਪ ਦਾ ਪੰਜਾਬੀ ਰੂਪ ਹੈ।
ਬਿਲਕੁਲ।
ਇਹ ਬਹੁਤ ਦਿਲਚਸਪ ਹੈ ਕਿ ਇਹਨਾਂ ਪਕਵਾਨਾਂ 'ਚ ਸਿਰਫ ਮੁੱਖ ਚੀਜ਼ਾਂ ਹੀ ਨਹੀਂ ਹੁੰਦੀਆਂ। ਬੇਬੇ ਖਾਸ ਤੌਰ ਤੇ ਤਿੰਨ ਹੋਰ ਚੀਜ਼ਾਂ ਦਾ ਜ਼ਿਕਰ ਕਰਦੀ ਹੈ: ਸੁੰਢ, ਅਜਵਾਇਣ ਤੇ ਗੁੜ।
ਹਾਂ, ਇਹ ਤਿੰਨੇ ਬਹੁਤ ਜ਼ਰੂਰੀ ਨੇ।
ਉਹ ਕਹਿੰਦੀ ਹੈ ਕਿ ਇਹ ਸਿਰਫ ਸਵਾਦ ਲਈ ਨਹੀਂ, ਸਗੋਂ ਖੂਨ ਦੀ ਗਰਮਾਹਟ ਨੂੰ ਬਰਕਰਾਰ ਰੱਖਣ ਵਾਲੇ ਕੁਦਰਤੀ ਹਥਿਆਰ ਨੇ। ਇਹ ਤਿੰਨੇ ਇਕੱਠੇ ਕਿਉਂ?
ਸਿਸਟਮ ਚਾਹੀਦਾ ਹੈ। ਸੁੰਢ ਯਾਨੀ ਸੁੱਕਾ ਅਦਰਕ ਉਸ ਸਿਸਟਮ ਦਾ ਹੀਟਿੰਗ ਐਲੀਮੈਂਟ ਹੈ।
Heating element.
ਹਾਂ, ਆਯੁਰਵੇਦ ਮੁਤਾਬਿਕ ਇਹਦੀ ਤਾਸੀਰ ਬਹੁਤ ਗਰਮ ਹੁੰਦੀ ਹੈ ਤੇ ਇਹ ਖੂਨ ਦੇ ਗੇੜ ਯਾਨੀ ਬਲੱਡ ਸਰਕੂਲੇਸ਼ਨ ਨੂੰ ਵਧਾਉਂਦੀ ਹੈ।
ਠੀਕ ਹੈ, ਜਦੋਂ ਖੂਨ ਦਾ ਗੇੜ ਤੇਜ਼ ਹੁੰਦਾ ਹੈ ਤਾਂ ਗਰਮਾਹਟ ਪੂਰੇ ਸਰੀਰ ਤੱਕ ਪਹੁੰਚਦੀ ਹੈ।
ਬਿਲਕੁਲ।
ਠੀਕ, ਤਾਂ ਸੁੰਢ ਨੇ ਖੂਨ ਗਰਮ ਕਰ ਦਿੱਤਾ। ਫਿਰ ਅਜਵਾਇਣ ਦਾ ਕੀ ਕੰਮ ਹੋਇਆ?
ਅਜਵਾਇਣ ਉਸ ਇੰਜਨ ਦਾ ਡਾਈਜੈਸਟਿਵ ਸਿਸਟਮ ਹੈ।
ਹਾਜ਼ਮੇ ਵਾਲਾ ਸਿਸਟਮ।
ਹਾਂਜੀ, ਪਿੰਨੀਆਂ ਤੇ ਪੰਜੀਰੀ ਘਿਓ ਕਰਕੇ ਕਾਫੀ ਭਾਰੀਆਂ ਹੁੰਦੀਆਂ ਨੇ। ਅਜਵਾਇਣ ਇਹ ਪੱਕਾ ਕਰਦੀ ਹੈ ਕਿ ਇਹ ਭਾਰੀ ਖੁਰਾਕ ਆਸਾਨੀ ਨਾਲ ਹਜ਼ਮ ਹੋ ਜਾਵੇ।
ਤਾਂ ਕਿ ਗੈਸ ਜਾਂ ਬਦਹਜ਼ਮੀ ਨਾ ਹੋਵੇ।
ਹਾਂ, ਜੇ ਖਾਧਾ ਪੀਤਾ ਸਹੀ ਤਰੀਕੇ ਨਾਲ ਹਜ਼ਮ ਹੋਵੇਗਾ ਤਾਂ ਹੀ ਤਾਂ ਉਹਦੀ ਤਾਕਤ ਸਰੀਰ ਨੂੰ ਲੱਗੇਗੀ।
ਸਹੀ ਗੱਲ ਹੈ, ਨਹੀਂ ਤਾਂ ਉਹ ਬੋਝ ਬਣ ਜਾਵੇਗਾ।
ਉਹੀ ਤਾਂ।
ਤੇ ਗੁੜ, ਉਹ ਤਾਂ ਸ਼ਾਇਦ ਸਿਰਫ ਮਿੱਠੇ ਲਈ ਹੋਵੇਗਾ, ਚੀਨੀ ਦੀ ਥਾਂ ਤੇ।
ਨਹੀਂ, ਸਿਰਫ ਮਿੱਠਾ ਨਹੀਂ, ਗੁੜ ਉਸ ਇੰਜਨ ਦਾ ਫਿਊਲ ਸਪਲਾਈ ਸਿਸਟਮ ਹੈ।
Fuel supply.
ਹਾਂ, ਦੇਖੋ, ਚੀਨੀ ਤੇ ਗੁੜ 'ਚ ਬਹੁਤ ਵੱਡਾ ਫਰਕ ਹੈ। ਚੀਨੀ ਸਰੀਰ ਨੂੰ ਇੱਕਦਮ ਝਟਕੇ ਨਾਲ ਊਰਜਾ ਦਿੰਦੀ ਹੈ, ਜਿਹੜੀ ਓਨੀ ਹੀ ਤੇਜ਼ੀ ਨਾਲ ਖਤਮ ਵੀ ਹੋ ਜਾਂਦੀ ਹੈ।
ਜਿਸ ਨੂੰ ਸ਼ੂਗਰ ਕ੍ਰੈਸ਼ ਕਹਿੰਦੇ ਨੇ।
ਬਿਲਕੁਲ, ਪਰ ਗੁੜ ਉਹ ਸਰੀਰ ਨੂੰ ਹੌਲੀ-ਹੌਲੀ ਤੇ ਲੰਬੇ ਸਮੇਂ ਤੱਕ ਊਰਜਾ ਦਿੰਦਾ। ਨਾਲੇ
ਨਾਲੇ ਉਸ 'ਚ ਆਇਰਨ ਤੇ ਹੋਰ ਖਣਿਜ ਵੀ ਹੁੰਦੇ ਨੇ।
ਹਾਂ, ਮੈਨੂੰ ਯਾਦ ਹੈ ਮੇਰੀ ਦਾਦੀ ਹਮੇਸ਼ਾ ਕਹਿੰਦੀ ਸੀ ਕਿ ਗੁੜ ਖੂਨ ਵਧਾਉਂਦਾ। ਮੈਂ ਸੋਚਦੀ ਸੀ ਇਹ ਸਿਰਫ ਕਹਾਵਤ ਹੈ।
ਪਰ ਇਹ ਤਾਂ ਵਿਗਿਆਨਿਕ ਤੌਰ ਤੇ ਵੀ ਸਹੀ ਨਿਕਲੀ।
ਹਾਂਜੀ, ਤਾਂ ਦੇਖਿਆ, ਸੁੰਢ ਗਰਮਾਹਟ ਲਈ, ਅਜਵਾਇਣ ਹਾਜ਼ਮੇ ਲਈ ਤੇ ਗੁੜ ਲੰਬੀ ਊਰਜਾ ਲਈ। ਇਹ ਤਿੰਨੇ ਮਿਲ ਕੇ ਇੱਕ ਸੁਰੱਖਿਆ ਕਵਚ ਬਣਾਉਂਦੇ ਨੇ।
ਇਹ ਤਾਂ ਇੱਕ ਪੂਰੀ ਸੋਚੀ ਸਮਝੀ ਰਣਨੀਤੀ ਹੋਈ, ਸਿਰਫ ਇੱਕ ਰਸੋਈ ਦਾ ਨੁਸਖਾ ਨਹੀਂ।
ਬਿਲਕੁਲ।
ਇਸੇ ਗੱਲਬਾਤ 'ਚ ਨਾ ਬੇਬੇ ਇੱਕ ਬਹੁਤ ਵੱਡਾ ਫਰਕ ਦੱਸਦੀ ਹੈ ਜੋ ਸਿੱਧਾ ਅੱਜ ਦੀ ਜੀਵਨ ਸ਼ੈਲੀ ਤੇ ਚੋਟ ਕਰਦਾ।
ਅੱਛਾ।
ਉਹ ਗਗਨ ਨੂੰ ਕਹਿੰਦੀ ਹੈ, ਸ਼ਹਿਰ ਦੇ ਪੈਕਟਾਂ ਵਾਲੇ ਤੇਰੇ ਓਟਸ ਤੇ ਸੀਰੀਅਲ ਤੇਰੀ ਭੁੱਖ ਤਾਂ ਮਿਟਾ ਸਕਦੇ ਨੇ, ਪਰ ਤੈਨੂੰ ਜੀਣ ਦੀ ਹਿੰਮਤ ਨਹੀਂ ਦੇ ਸਕਦੇ।
ਜੀਣ ਦੀ ਹਿੰਮਤ।
ਜਦਕਿ ਉਹ ਕਹਿੰਦੀ, ਘਰ ਦਾ ਗੁੜ ਤੇ ਘਿਓ ਤੈਨੂੰ ਧਰਤੀ ਨਾਲ ਜੋੜਦੇ ਨੇ।
ਇਹ ਸ਼ਾਇਦ ਇਸ ਪੂਰੀ ਗੱਲਬਾਤ ਦਾ ਸਭ ਤੋਂ ਮਹੱਤਵਪੂਰਨ ਨੁਕਤਾ ਹੈ।
ਇਹ ਭੋਜਨ ਦੇ ਪਿੱਛੇ ਦੇ ਫਲਸਫੇ ਦੀ ਗੱਲ ਹੈ। ਪੈਕਟ ਵਾਲਾ ਪ੍ਰੋਸੈਸਡ ਭੋਜਨ, ਜਿਸ ਨੂੰ ਮਸ਼ੀਨਾਂ ਬਣਾਉਂਦੀਆਂ ਨੇ, ਉਹ ਸਾਨੂੰ ਕੈਲੋਰੀਜ਼ ਦੇ ਸਕਦਾ, ਪਰ ਜੀਵਨ ਸ਼ਕਤੀ, ਜਿਸ ਨੂੰ ਪ੍ਰਾਣ ਕਹਿੰਦੇ ਆ, ਹਾਂ, ਉਹ ਨਹੀਂ ਦਿੰਦਾ।
ਉਹ ਨਹੀਂ ਦਿੰਦਾ।
ਉਹ ਇੱਕ ਮਰੀ ਹੋਈ ਊਰਜਾ ਹੈ। ਉਸ ਵਿੱਚ ਉਸ ਧਰਤੀ, ਹਵਾ, ਪਾਣੀ ਦਾ ਅਹਿਸਾਸ ਨਹੀਂ ਹੁੰਦਾ ਜਿੱਥੋਂ ਆਇਆ।
ਜੀਣ ਦੀ ਹਿੰਮਤ ਨਾ ਦੇ ਸਕਣਾ, ਇਹ ਬਹੁਤ ਡੂੰਘੀ ਗੱਲ ਹੈ। ਇਹਦਾ ਕੀ ਮਤਲਬ ਹੋਇਆ?
ਦੇਖੋ, ਜੀਣ ਦੀ ਹਿੰਮਤ ਸਿਰਫ ਸਰੀਰਕ ਤਾਕਤ ਤੋਂ ਨਹੀਂ ਆਂਦੀ, ਇਹ ਮਾਨਸਿਕ ਤੇ ਰੂਹਾਨੀ ਤਾਕਤ ਤੋਂ ਆਂਦੀ ਹੈ। ਜਦੋਂ ਆਪਾਂ ਕੁਦਰਤੀ ਤੇ ਪਰੰਪਰਾਗਤ ਚੀਜ਼ਾਂ ਖਾਂਦੇ ਹਾਂ, ਜਿਵੇਂ ਗੁੜ, ਘਿਓ, ਅਲਸੀ, ਤਾਂ ਅਸੀਂ ਸਿਰਫ ਕੈਲੋਰੀਜ਼ ਨਹੀਂ ਲੈ ਰਹੇ ਹੁੰਦੇ।
ਤਾਂ ਅਸੀਂ ਕੀ ਕਰ ਰਹੇ ਹੁੰਦੇ?
ਅਸੀਂ ਉਸ ਧਰਤੀ ਨਾਲ, ਉਸ ਮਿੱਟੀ ਨਾਲ, ਉਸ ਵਿਰਾਸਤ ਨਾਲ ਤੇ ਉਸ ਪਰੰਪਰਾ ਨਾਲ ਜੁੜ ਰਹੇ ਹੁੰਨੇ ਆ ਜਿਸ ਨੇ ਪੀੜ੍ਹੀਆਂ ਤੋਂ ਇਸ ਗਿਆਨ ਨੂੰ ਸਾਂਭਿਆ ਹੈ। ਇਹ ਭੋਜਨ ਸਾਨੂੰ ਸਾਡੀਆਂ ਜੜ੍ਹਾਂ ਨਾਲ ਜੋੜਦਾ ਹੈ।
ਤੇ ਉਸੇ ਡੂੰਘੇ ਸਬੰਧ ਤੋਂ ਉਹ ਜੀਣ ਦੀ ਹਿੰਮਤ ਪੈਦਾ ਹੁੰਦੀ ਹੈ।
ਬਿਲਕੁਲ।
ਤਾਂ ਇਹ ਫਰਕ ਹੈ ਇੱਕ ਫੈਕਟਰੀ 'ਚ ਬਣੀ ਚੀਜ਼ ਤੇ ਇੱਕ ਪਰੰਪਰਾ 'ਚੋਂ ਨਿਕਲੀ ਚੀਜ਼ ਦਾ।
ਇੱਕ ਪਾਸੇ ਫੈਕਟਰੀ ਦੀ ਮਸ਼ੀਨ, ਦੂਜੇ ਪਾਸੇ ਦਾਦੀ ਜਾਂ ਮਾਂ ਦੇ ਹੱਥਾਂ ਦਾ ਪਿਆਰ। ਇੱਕ ਪਾਸੇ ਕੈਮੀਕਲ, ਦੂਜੇ ਪਾਸੇ ਕੁਦਰਤ।
ਇਹ ਭੁੱਖ ਮਿਟਾਉਣ ਤੇ ਜੀਵਨ ਸ਼ਕਤੀ ਦੇਣ 'ਚ ਫਰਕ ਹੈ।
ਹਾਂਜੀ। ਅੱਜਕੱਲ੍ਹ ਦੀ ਜਿਹੜੀ ਫਾਰਮ ਟੂ ਟੇਬਲ ਲਹਿਰ ਹੈ, ਉਹ ਵੀ ਤਾਂ ਇਸੇ ਪੁਰਾਣੀ ਸਿਆਣਪ ਨੂੰ ਮੁੜ ਖੋਜਣ ਦੀ ਕੋਸ਼ਿਸ਼ ਹੀ ਹੈ।
ਇਹ ਜਾਣਨਾ ਕਿ ਤੁਹਾਡਾ ਭੋਜਨ ਕਿੱਥੋਂ ਆਇਆ।
ਹਾਂ, ਕਿਸਨੇ ਉਗਾਇਆ, ਇਹ ਸਬੰਧ ਹੀ ਅਸਲ ਪੋਸ਼ਣ ਹੈ।
ਤੇ ਗੱਲਬਾਤ ਦੇ ਅਖੀਰ 'ਚ ਗਗਨ ਨੂੰ ਇਹ ਸਾਰੀ ਗੱਲ ਸਮਝ ਆ ਜਾਂਦੀ ਹੈ।
ਆਖਿਰਕਾਰ।
ਬੇਬੇ ਦੇ ਲਫ਼ਜ਼ਾਂ ਦੇ ਨਿੱਘ ਨੇ ਤੇ ਪੰਜੀਰੀ ਦੀ ਪਲੇਟ ਨੇ ਉਹਦੇ ਅੰਦਰ ਕੁਝ ਜਗਾ ਦਿੱਤਾ। ਉਹ ਰਜਾਈ ਨੂੰ ਇੱਕ ਪਾਸੇ ਸੁੱਟ ਦਿੰਦਾ ਹੈ।
ਪੰਜੀਰੀ ਦਾ ਸਵਾਦ ਲੈਂਦਾ ਹੋਇਆ ਵਿਹੜੇ ਦੀ ਧੁੱਪ 'ਚ ਖੜਾ ਹੋ ਜਾਂਦਾ ਹੈ, ਉਸੇ ਧੁੱਪ 'ਚ ਜਿਸ ਤੋਂ ਹੁਣ ਤੱਕ ਭੱਜ ਰਿਹਾ ਸੀ। ਸਰੀਰਕ ਠੰਡ ਤੋਂ ਸ਼ੁਰੂ ਹੋ ਕੇ ਰੂਹ ਦੇ ਨਿੱਘ ਤੱਕ ਪਹੁੰਚਣ ਦੀ ਕਹਾਣੀ ਹੈ।
ਉਸ ਦਾ ਰਜਾਈ ਸੁੱਟਣਾ ਸਿਰਫ ਇੱਕ ਸਰੀਰਕ ਕੰਮ ਨਹੀਂ।
ਨਹੀਂ, ਇਹ ਉਸ ਦੀ ਸੋਚ ਦੇ ਬਦਲਣ ਦਾ ਪ੍ਰਤੀਕ ਹੈ। ਉਸਨੇ ਬਾਹਰੀ ਸਹਾਰਿਆਂ ਨੂੰ ਛੱਡ ਕੇ ਅੰਦਰੂਨੀ ਤਾਕਤ ਨੂੰ ਅਪਣਾ ਲਿਆ।
ਉਸ ਨੂੰ ਅਹਿਸਾਸ ਹੋ ਗਿਆ ਕਿ ਅਸਲੀ ਸਿਹਤ ਬਾਜ਼ਾਰ ਦੇ ਹੀਟਰਾਂ 'ਚ ਨਹੀਂ,
ਸਗੋਂ ਬਜ਼ੁਰਗਾਂ ਦੀ ਸਿਆਣਪ ਤੇ ਰਸੋਈ ਦੇ ਇਹਨਾਂ ਪੁਰਾਣੇ ਖਜ਼ਾਨਿਆਂ 'ਚ ਛੁਪੀ ਹੋਈ ਹੈ।
ਉਸਨੇ ਸਮਝ ਲਿਆ ਕਿ ਪਾਲਾ ਸੱਚਮੁੱਚ ਅੰਦਰੋਂ ਲੱਗਦਾ ਤੇ ਉਹਦਾ ਇਲਾਜ ਵੀ ਅੰਦਰੋਂ ਹੀ ਹੋਣਾ।
ਇਹ ਸਿਰਫ ਸਰੀਰ ਨੂੰ ਗਰਮ ਕਰਨ ਦੀ ਕਹਾਣੀ ਨਹੀਂ, ਇਹ ਰਿਸ਼ਤਿਆਂ, ਵਿਰਾਸਤ ਤੇ ਕੁਦਰਤ ਨਾਲ ਜੁੜ ਕੇ ਆਪਣੀ ਰੂਹ ਨੂੰ ਨਿੱਘ ਦੇਣ ਦੀ ਕਹਾਣੀ ਹੈ।
ਬਿਲਕੁਲ।
ਇਸ ਸਾਰੀ ਗੱਲਬਾਤ ਤੋਂ ਬਾਅਦ ਨਾ ਇੱਕ ਸਵਾਲ ਮਨ 'ਚ ਰਹਿ ਜਾਂਦਾ ਹੈ।
ਕੀ ਸਵਾਲ?
ਜਦੋਂ ਅਸੀਂ ਆਪਣੇ ਬਜ਼ੁਰਗਾਂ ਦੀ ਕਿਸੇ ਆਦਤ ਜਾਂ ਨੁਸਖੇ ਨੂੰ ਪੁਰਾਣਾ ਜਾਂ ਅਵਿਗਿਆਨਿਕ ਕਹਿ ਕੇ ਨਜ਼ਰਅੰਦਾਜ਼ ਕਰਦੇ ਹਾਂ, ਤਾਂ ਕੀ ਅਸੀਂ ਸੱਚਮੁੱਚ ਅੱਗੇ ਵਧ ਰਹੇ ਹੁੰਨੇ ਹਾਂ?
ਜਾਂ ਫਿਰ ਆਪਣੀ ਹੀ ਵਿਰਾਸਤ ਦੀ ਉਸ ਡੂੰਘੀ ਸਿਆਣਪ ਤੋਂ ਦੂਰ ਹੋ ਰਹੇ ਹੁੰਨੇ ਆ?
ਹਾਂ, ਉਹ ਸਿਆਣਪ ਤੋਂ ਜਿਸ ਨੂੰ ਸਮਝਣ ਵਿੱਚ ਸ਼ਾਇਦ ਵਿਗਿਆਨ ਨੂੰ ਵੀ ਸਦੀਆਂ ਲੱਗ ਜਾਣ।